ਇਕੱਠੇ ਹੋ ਕੇ ਅੱਜ ਵੀ ਵੀਹ ਸਾਲਾਂ ਬਾਅਦ ਮਿਲ ਰਹੇ ਆ। ਬਸ ਕਰੋ ਭਾਜੀ। ਅਸੀਂ ਖੜੇ ਹਾਂ ਜੀ Dashmesh cultural senior citizen society, ਜਿਹੜੀ ਕਿ ਕੈਲਗਰੀ ਦੇ ਵਿੱਚ ਸਥਿਤ ਆ ਜੀ। ਲੰਘੇ ਜਾਂਦੇ ਸੀ, ਬਜ਼ੁਰਗ ਦੇਖੇ ਕੁਝ ਇੱਕ ਤੇ ਯਾਦਾਂ ਆ ਗਈਆਂ ਤੇ ਸੋ ਉਹਨਾਂ ਨੂੰ ਮਿਲਣਾ ਵੀ ਚਾਹਿਆ ਤੇ ਤੁਹਾਨੂੰ ਵੀ ਦਿਖਾਉਣਾ ਚਾਹਿਆ। ਇਹ ਨੜਿੰਨਵੇਂ ਦੇ ਵਿੱਚ ਬਣੀ ਹੋਈ ਜਿਹੜੀ ਸੁਸਾਇਟੀ ਹੈ, ਇਹਨੂੰ ਤੁਹਾਨੂੰ ਪਹਿਲਾਂ ਦਿਖਾਉਣੇ ਆ, ਫਿਰ ਕੁਝ ਇੱਕ ਸਾਡੇ ਬਜ਼ੁਰਗਾਂ ਨੂੰ ਮਿਲਾਉਣੇ ਵੀ ਆ। ਸਾਡੇ ਨਾਲ ਹੁਣ ਮੌਜੂਦ ਨੇ ਜੀ ਸਰਦਾਰ ਸੁਖਦੇਵ ਸਿੰਘ ਖਹਿਰਾ, ਜਿਹੜੇ ਕਿ ਇਸ ਸੁਸਾਇਟੀ ਦੇ president.
ਪ੍ਰੈਜ਼ੀਡੈਂਟ Dashmesh culture senior citizen society.
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਬਣੀ ਨੂੰ?
ਇਹ ਨੜਿੰਨਵੇਂ ਚ ਬਣੀ ਸੀ।
ਨੜਿੰਨਵੇਂ ਚ। ਕੀ ਕਿਹੜੀ ਮੁੱਖ ਕਾਰਨ ਹੋਇਆ ਇਹਦੀ ਹੋਂਦ ਆਉਣ ਦਾ?
ਮੈਂ ਮੁੱਖ ਕਾਰਨ ਇਹ ਸੀਗਾ ਵੀ ਸਾਡੇ ਸੀਨੀਅਰ ਨੂੰ ਬਹਿਣ ਨੂੰ ਜਗ੍ਹਾ ਕਿਤੇ ਨਹੀਂ ਸੀਗੀ।
ਅੱਛਾ ਜੀ।
ਤੇ ਕਦੇ ਕਿਸੇ ਪਾਰਕ 'ਚ ਬੈਠੇ ਹੁੰਦੇ ਸੀ, ਉੱਥੋਂ ਪੁਲਿਸ ਉਠਾ ਦਿੰਦੀ ਸੀ।
ਅੱਛਾ ਜੀ।
ਕਦੇ ਫਿਰ ਗੁਰਦੁਆਰਾ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਉਦੋਂ।
ਅੱਛਾ ਜੀ।
ਉਹਨਾਂ ਕਿਹਾ ਵੀ ਤੁਹਾਨੂੰ ਸੀਨੀਅਰ ਸੈਂਟਰ ਬਣਾ ਕੇ ਦਿੰਦੇ ਆ।
ਅੱਛਾ।
ਤੇ ਫਿਰ ਉਹਨਾਂ ਨੇ ਬਿਲਡਿੰਗ ਬਣਾ ਕੇ ਦਿੱਤੀ ਸਾਨੂੰ।
ਇਹ ਫਿਰ ਗੁਰੂ ਘਰ ਦੇ ਅੰਡਰ ਹੀ ਆਉਂਦੀ ਹੈ ਬਿਲਡਿੰਗ?
ਇਹ ਗੁਰੂ ਘਰ ਦੀ ਬਿਲਡਿੰਗ ਆ ਸਾਰੀ ਸਾਨੂੰ ਜਿਹੜਾ ਥੱਲੇ ਵਾਲਾ ਪੋਰਸ਼ਨ ਆ, ਬੇਸਮੈਂਟ, ਉਹ ਸਾਨੂੰ ਉਹਨਾਂ ਨੇ ਸੀਨੀਅਰ ਸੈਂਟਰ ਬਣਾ ਕੇ ਦਿੱਤਾ according to codes, Alberta code.
ਜੀ। Okay.
ਹਾਂਜੀ।
ਓਕੇ।
ਤੇ ਹਰ ਚੀਜ਼ ਕੋਡ ਨਾਲ ਬਣਦੀ ਹੈ।
ਇਹ ਇਹ ਸਾਰਾ ਜਿਹੜਾ ਸਿਸਟਮ ਆ ਜੇ ਸਵੇਰ ਤੋਂ ਸ਼ਾਮ ਤੱਕ ਲੋਕ ਆ ਕੇ ਦਿਨੇ ਦਿਨੇ ਰਹਿੰਦੇ ਆ, ਜਾਣੀ ਕਿ ਦਿਨੇ ਦਿਨੇ ਜਿਹੜੇ ਫ੍ਰੀ ਲੋਕ ਆ?
ਹਾਂ ਜੀ, ਇਹ ਇਹ ਤਕਰੀਬਨ ਗਿਆਰਾਂ ਵਜੇ ਖੁੱਲ ਜਾਂਦਾ।
ਅੱਛਾ ਜੀ।
ਤੇ ਸਾਢੇ ਕੁ ਛੇ ਨੂੰ ਬੰਦ ਕਰੀਦਾ।
ਜੀ।
ਤੇ ਬਜ਼ੁਰਗ ਇੱਥੇ ਐਂਟਰਟੇਨਮੈਂਟ ਐਂਟਰਟੇਨਮੈਂਟ ਕਰਦੇ ਆ, ਟੀਵੀ ਅੰਦਰ ਲੱਗਾ ਆ, ਬਾਕੀ ਇੱਥੇ ਤਾਸ਼ ਖੇਡਦੇ ਆ।
ਜੀ।
ਤੇ ਸ਼ਰਾਬ ਨਹੀਂ ਅਸੀਂ ਕਿਸੇ ਨੂੰ ਪੀਣ ਦਿੰਦੇ ਕਿਉਂਕਿ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ।
ਜੀ।
ਤੇ ਇਹਨਾਂ ਦੇ ਕੰਮ ਜਿੰਨੇ ਹੁੰਦੇ ਆ ਸਾਰਿਆਂ ਦੇ ਅਸੀਂ ਫ੍ਰੀ ਕਰਾਉਂਦੇ ਆ। ਕਈ ਦਫ਼ਤਰਾਂ ਦੇ ਕੰਮ, ਪੈਨਸ਼ਨਾਂ ਦੇ ਕੰਮ, ਸਾਰਾ ਕੁਝ ਇਹਨਾਂ ਦਾ ਕੰਮ ਇੱਥੇ ਫ੍ਰੀ ਹੁੰਦਾ।
ਜੀ
ਰਾਈਡਾਂ ਵੀ ਦਿੰਦੇ ਆ। ਮੇਰੇ ਨਾਲ ਟੀਮ ਆ, ਵਰਿੰਦਰਜੀਤ ਸਿੰਘ ਭੱਟੀ ਨੇ, ਪ੍ਰੀਤਮ ਸਿੰਘ ਕਾਹਲੋਂ ਆ, ਬਾਕੀ ਮੱਲੀ ਸਾਹਿਬ ਆ, ਹੋਰ ਵੀ ਜਿਹੜੀ ਟੀਮ ਆ ਸਾਰੀ ਰਲ ਕੇ, ਮਹਿੰਦਰ ਸਿੰਘ ਢਿੱਲੋਂ ਆ, ਇਹ ਰਲ ਕੇ ਸਾਡਾ ਕੰਮ ਕਰਦੇ ਆ ਅਤੇ ਜਿਨ੍ਹਾਂ ਦੀ ਬੜੀ ਹੈਲਪ ਹੁੰਦੀ ਹੈ ਸੀਨੀਅਰ।
ਹੂੰ ਹੂੰ ਜੀ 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 ਜੀ। ਇਹ ਦੇਖਣ ਦੇ ਨਾਲ ਨਾਲ ਪਹਿਲਾਂ ਇੱਕ ਹੈ ਤਾਂ ਫਨੀ ਜਿਹਾ ਸਵਾਲ ਤੇ ਘੇਰੇ ਉਹ ਪੁੱਛਣਾ ਚਾਹੂੰਗਾ, ਬਜ਼ੁਰਗ ਤੇ ਬੱਚੇ ਨੂੰ ਬਰਾਬਰ ਹੀ ਸਮਝਿਆ ਜਾਂਦਾ ਜਦੋਂ ਉਹ ਇੱਕ ਉਹ ਏਜ ਦਾ ਹੁੰਦਾ ਤੇ ਬੱਚਿਆਂ ਨੂੰ ਕਿਤੇ ਕਿਤੇ ਲੜ ਵੀ ਪੈਂਦੇ ਬਜ਼ੁਰਗ?
ਹਾਂ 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 ਇਹ ਜਦੋਂ ਗੁਰਦੁਆਰਾ ਸਾਹਿਬ ਦੇ ਵੇ ਹੱਥ ਜੋੜ ਦਿੰਦੇ ਆ ਵੀ ਇੱਥੇ ਲੜੋ ਨਾ ਤੁਸੀਂ, ਕਰਦੇ ਆ ਕੋਸ਼ਿਸ਼ ਲੜਨ ਦੀ ਕਿਤੇ ਕਿਤੇ।
ਚਲੋ ਜੀ, ਤਾਂ ਹੀ ਮੈਂ ਪੁੱਛਿਆ। ਸੋ ਪਲੀਜ਼ ਸਾਨੂੰ ਥੋੜਾ ਜਿਹਾ ਜ਼ਰੂਰ ਦਿਖਾਓ।
ਆਓ ਜੀ,
ਸੋ ਅਸੀਂ ਹੁਣ ਬੇਸਮੈਂਟ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਬਜ਼ੁਰਗ ਬੈਠੇ ਆ ਜੀ ਆਪੋ ਆਪਦੀਆਂ ਜਿਹੜਾ ਇੱਕ ਵਧੀਆ ਉਹਨਾਂ ਨੇ ਕਾਫਲੇ ਬਣਾਏ ਹੋਏ ਆ, ਟੋਲੀਆਂ ਬਣਾਈਆਂ।
ਚਿਕਨ ਆਪ ਕਿਚਨ ਨਾਲ ਚੱਲੋ।
ਇੱਧਰ ਪਹਿਲਾਂ ਕਿਚਨ ਤੋਂ ਸ਼ੁਰੂ ਕਰਦੇ ਹਾਂ। ਸੋ ਤੁਸੀਂ ਇੱਥੇ ਸਾਰਾ ਕਿਚਨ ਦਾ ਦੇਖਦੇ ਹੋ?
ਹਾਂਜੀ, ਇਹ ਇਹ ਸਾਡੇ ਅਮਰਜੀਤ ਸਿੰਘ ਨੇ ਸਿੱਧੂ, ਇਹਨਾਂ ਤਕਰੀਬਨ ਡੇਢ ਦੋ ਸੌ ਬੰਦੇ ਦੀ ਚਾਹ ਰੋਜ਼ ਬਣਾਉਂਦੇ ਆ।
ਅੱਛਾ ਅੱਛਾ,
ਹਾਂਜੀ,
ਸੌ ਮੀਲ ਵਾਲੀ ਬਠਿੰਡੇ ਵਾਲੀ ਬਣਾਉਣਾ ਜਾਂ ਕਿਹੜੀ ਬਣਾਉਣੇ ਚਾਹ?
ਪੂਰੀ। ਜਿਹੜਾ ਇੱਥੋਂ ਇੱਕ ਵਾਰੀ ਚਾਹ ਪੀ ਜਾਂਦਾ ਨਾ, ਮੁੜ ਕੇ ਪੁੱਛਦਾ ਵੀ ਕਦੋਂ ਆਈਏ।
ਤੇ ਲੱਡੂ ਵੀ ਰੱਖ ਰੱਖਿਆ।
ਹਾਂਜੀ, ਸੇ ਲੱਡੂ ਵੀ ਹੈ, ਸਭ ਕੁਝ ਆ।
ਅੱਛਾ ਅੱਛਾ, ਕਿਆ ਬਾਤ ਹੈ ਜੀ।
ਹਾਂਜੀ,
ਦੇਖੋ ਚਾਹ ਦੀਆਂ ਤਿਆਰੀਆਂ, ਇਹਦਾ ਟਾਈਮ ਫਿਕਸ ਆ ਤੁਹਾਡਾ ਚਾਹ ਦਾ ਵੀ ਇੰਨੇ
ਚਾਹ ਦਾ ਅਸੀਂ ਤਿੰਨ ਕੁ ਵਜੇ ਚਾਹ ਪੀ ਲੈਂਦੇ ਸਾਰੇ।
ਅੱਛਾ,
ਉਸੇ ਦੇ ਬਣਾਏ ਪਰ
ਸੁਣਦੇ ਹੁੰਦੇ ਸੀਗੇ ਵੀ ਕੈਨੇਡਾ ਦੇ ਵਿੱਚ ਇਦਾਂ ਬਜ਼ੁਰਗ ਆ ਜਿਹੜੇ ਰੌਣਕਾਂ ਲਾਉਂਦੇ ਆ, ਇਦਾਂ ਸੱਥਾਂ ਚੱਲਦੀਆਂ। ਥੋੜੀ ਜੀ ਕਿਤੇ ਨਾ ਕਿਤੇ ਉਹ ਸੱਥ ਦਾ ਮਿਸਿੰਗ ਆ ਜਿਹੜੀ ਬੋਹੜਾਂ ਹੇਠ ਹੁੰਦੀ ਆ, ਖੁੱਲੀ ਹਵਾ 'ਚ ਹੁੰਦੀ ਆ, ਪਰ ਫੇਰ ਵੀ ਕਿਤੇ ਉਦੋਂ ਵੱਧ ਲੋਕ ਆ, ਕਿਉਂਕਿ ਸਾਡੀਆਂ ਸੱਥਾਂ ਤਾਂ ਅੱਜ ਸੁੰਨੀਆਂ ਹੋ ਚੁੱਕੀਆਂ, ਉੱਥੇ ਦੋ ਚਾਰ ਬਜ਼ੁਰਗ ਭਾਵੇਂ ਮਿਲ ਜਾਣ, ਪਰ ਇੱਥੇ ਜੋ ਤੁਸੀਂ ਰੌਣਕ ਦੇਖੋਗੇ ਘੱਟੋ ਘੱਟ ਮੈਨੂੰ ਲੱਗਦਾ ਵੀਹ ਪੱਚੀ ਟੇਬਲ ਆ ਜਿਨ੍ਹਾਂ ਤੇ ਅੱਗੋਂ ਅੱਗ ਅੱਡੋ ਅੱਡ ਜਿਹੜੀ seep di baazi ਜਿਹੜੀ ਲਾਈ ਹੋਈ ਆ। ਸੋ ਕੱਲਾ ਕੱਲਾ ਟੇਬਲ ਜ਼ਰੂਰ ਦਿਖਾਉਣੇ ਆ ਤੁਹਾਨੂੰ।
ਰਾਮਸੀ ਤੇ ਬਾਰਾਂ।
ਉਹਨਾਂ ਨਾਲ ਗੱਲ ਤੁਸੀਂ ਆਪ ਕਰ ਲਿਓ।
ਮੈਂ ਕਹਾਂ ਸਤਿ ਸ਼੍ਰੀ ਅਕਾਲ ਜੀ। ਸੋ ਬਾਜੀ ਸੀਪ ਦੀ ਲੱਗੀ ਹੈ, ਦੋ ਮਿੰਟ ਰੋਕਣਾ ਚਾਹੂੰਗਾ। ਕਿੰਨਾ ਕੁ ਨਜ਼ਾਰਾ ਲੈ ਰਹੇ ਹੋ?
ਬਹੁਤ ਵਧੀਆ ਨਜ਼ਾਰਾ।
ਕਿਹੜੇ ਕਿਹੜੇ ਪਿੰਡਾਂ ਤੋਂ ਆਪਾਂ?
ਮੇਰਾ ਪਿੰਡ ਭਾਗਸਰ ਆ।
ਭਾਗਸਰ ਮੁਕਤਸਰ ਲਾ ਕੇ।
ਹਾਂ ਹਾਂ ਹਾਂ।
ਹਾਂ ਕਿਆ ਆਪਣਾ ਜੀ
ਆਪਣਾ old man.
ਉਹ ਕਿੱਥੇ ਜੇ ਰਹਿ ਗਿਆ?
ਉਹ ਮੋਗੇ ਦੇ ਨਾਲ ਹੀ ਹੈ, ਚੰਦ ਪੁਰਾਣੇ।
ਮੋਗੇ ਦੇ ਨਾਲ ਆ,
ਚੰਦ ਪੁਰਾਣਾ।
ਦਿਆਲਪੁਰ ਮਿਰਜ਼ਾ, ਇਹ ਵੀ ਮਾਲਵੇ ਦਾ ਹੀ ਪਿੰਡ ਆ, ਬਠਿੰਡੇ ਦੇ ਨਾਲ ਜੀ ਸਾਡੇ। ਮੈਂ ਵੀ ਬਠਿੰਡੇ ਨਾ, ਮੈਂ ਤਾਂ ਕਾਲਿਆਂ ਵਾਲੀ ਮੰਡੀ ਤੋਂ ਤਲਵੰਡੀ ਸਾਬੋ ਦੇ ਲਾਗੇ, ਲੁਧਿਆਣਾ ਸਾਹਨੇਵਾਲ। ਸਾਹਨੇਵਾਲ ਤੋਂ। ਸੋ ਇਹ ਜਿਹੜੇ ਇੱਕ ਚੀਜ਼ ਮੈਨੂੰ ਦੱਸਿਓ ਥੋੜਾ ਜਿਹਾ, ਹੁਣ ਇੰਨੇ ਗਰੁੱਪ ਬਣੇ ਹੋਏ ਆ, ਇਹ ਰੋਜ਼ਾਨੇ ਉਸੇ ਗਰੁੱਪ 'ਚ ਹੀ ਖੇਡਦੇ ਹੋਗੇ ਸਵੈਪ ਹੋ ਜਾਂਦੇ ਆ?
ਨਹੀਂ, ਸਮ ਟਾਈਮ ਚੇਂਜਸ ਵੀ।
ਜਿੱਥੇ ਜਿਹੜਾ ਬੰਦੇ ਦੀ ਲੋੜ ਆ ਉੱਥੇ ਖੇਡਦੇ। ਜੀ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਾਰੇ ਤਾਸ਼ ਖੇਡੀ ਜਾਂਦੇ ਆ, ਤੁਸੀਂ ਤੁਸੀਂ ਤਾਸ਼ ਨਹੀਂ ਖੇਡ ਰਹੇ। ਮੈਨੂੰ ਲੱਗਦਾ ਤੁਸੀਂ ਪੰਜਾਬ ਦਾ ਬੋਝ ਢੋ ਰਹੇ ਹੋ।
ਨਾ ਨਾ ਕੋਈ ਟੋਨੇ
ਹਨਾ
ਪੰਜਾਬ ਕਿਉਂ ਬਈ, ਸਾਡੀਆਂ ਤੀਆਂ ਲੱਗੀਆਂ ਸੀ ਮੋਗੇ ਵਾਲੀਆਂ।
ਜੀ। ਅੱਛਾ,
ਇੱਥੇ ਦੇਖ ਲਓ ਕਿੰਨੀ ਰੌਣਕ ਆ ਸਾਡੇ ਕੋਲ।
ਮੈਂ ਜੀ ਕਿਆ ਬਾਤ ਹੈ ਜੀ, ਮੈਂ ਤਾਂ ਬੜਾ ਹੈਰਾਨ ਹੋਇਆ। ਕਹਿੰਦੇ ਸੁਣਦੇ ਸੀ, ਅਸੀਂ ਆਸਟ੍ਰੇਲੀਆ ਤੋਂ ਆਏ ਆ, ਅਸੀਂ ਸੁਣਦੇ ਸੀ, ਪਰ ਸਾਡੀ ਜਿਹੜੀ ਇਮੇਜਿਨ ਸ਼ਕਤੀ ਉਹ ਇੰਨੀ ਨਹੀਂ ਸੋਚ ਸਕਦੀ ਸੀ ਵੀ ਇੰਨੇ ਜਾਣੇ ਵੀ ਹੋ ਸਕਦੇ।
ਅੱਛਾ, ਇੱਥੇ ਡੇਢ ਸੌ ਬੰਦਾ ਹੁੰਦਾ ਇੱਥੇ।
ਡੇਢ ਸੌ। ਤੁਸੀਂ ਕਿਹੜੀ ਥਾਂ ਤੋਂ ਪੰਜਾਬ ਤੋਂ?
ਲੁਧਿਆਣਾ ਆਲਮਗੀਰ।
ਆਲਮਗੀਰ। ਤੁਸੀਂ ਬਜ਼ੁਰਗੋ?
ਮਨਾਵਾ।
ਮਨਾਵਾਂ ਤੋਂ, ਮੋਗੇ ਮਨਾਵਾਂ ਮੈਂ ਜਾਣਦਾ। ਸੋ ਮੈਂ ਬੈਠ ਕੇ ਗੱਲਬਾਤ 'ਚ ਹਿੱਸਾ ਪਾਉਣਾ। ਸਾਰੇ ਤਾਸ਼ ਖੇਡ ਰਹੇ ਆ ਤੇ ਇੱਥੇ ਤੁਸੀਂ ਬੈਠੇ ਮੈਨੂੰ ਲੱਗਦਾ ਚਿੰਤਾ ਕਰ ਰਹੇ ਹੋ, ਹਨਾ? ਚਿੰਤਨ।
ਜੀ
ਹਾਂਜੀ
ਚਿੰਤਨ ਨਹੀਂ ਜੀ, ਤਾਂ ਕੋਈ ਡਿਸਕਸ ਕਰੇ ਪੁਰਾਣਾ ਤਜਰਬਾ ਕੋਈ ਨਵਾਂ ਤਜਰਬਾ।
ਅਸੀਂ ਡਿਸਕਸ ਕਰਦੇ ਜੀ ਇੱਥੇ, ਸਾਰੇ ਬੁੱਧੀਜੀਵੀ ਆ, ਡਿਸਕਸ ਹੀ ਕਰਦੇ
ਜੀ ਜੀ ਹਾਂ ਹਾਂ, ਨਹੀਂ ਨਹੀਂ, ਬੁੱਧੀਜੀਵੀ ਤਾਂ ਜਿਹੜੇ ਸਾਰੇ ਹੀ ਇੱਥੇ ਆ ਜਿੰਨੇ ਪਹੁੰਚੇ ਹੋਏ ਆ, ਪਰ ਮੈਂ ਦੇਖ ਰਿਹਾ ਸੀ ਵੀ ਕਿਤੇ ਪੰਜਾਬ ਦਾ ਬੋਝ ਤਾਂ ਨਹੀਂ ਤੁਸੀਂ ਢੋਈ ਜਾਂਦੇ ਸਾਡੇ ਵਾਂਗੂ, ਕਿਉਂਕਿ ਸਾਨੂੰ ਪਿਛਲਾ ਪਿਛਲਾ ਫਿਕਰ ਜ਼ਿਆਦੇ ਆ ਇੱਥੋਂ ਨਾਲੋਂ।
ਸਾਰਿਆਂ ਨੂੰ। ਇਹ ਜਿਹੜਾ ਪੰਜਾਬੀ ਜਿਹੜਾ ਉੱਥੋਂ ਆਇਆ, ਜਿਹਦੀ ਉਹ ਪੰਜਾਬ ਦੇ ਵਿੱਚ ਮਾਤਰ ਭੂਮੀ ਆ, ਉਹਨੂੰ ਫਿਕਰ ਤਾਂ ਉਹਦਾ ਜ਼ਿਆਦਾ ਹੈ।
ਹਾਂਜੀ, ਅੱਜ ਅੱਜ ਜੇ ਆਪਾਂ ਇੱਕ ਥੋੜੀ ਜਿਹੀ ਇੱਥੇ ਬੈਠੇ ਆ, ਤੁਸੀਂ ਸਾਰੇ ਅਸੀਂ ਵੀ ਸਿੱਖ ਕੇ ਜਾਈਏ ਕੁਝ ਬਜ਼ੁਰਗ।
ਹਾਂ
ਜੇ ਆਪਾਂ ਹੁਣ ਦੇ ਸਾਰੇ ਕਹੀਏ ਨੇ ਚੇਂਜ ਆਵੇ, ਚੇਂਜ, ਪੰਜਾਬ 'ਚ ਚੇਂਜ ਆਵੇ।
ਹਾਂ ਜੀ, ਹਾਂ ਜੀ, ਕੋਈ
ਹਾਂਜੀ, ਪੰਜਾਬ 'ਚ ਆਪਾਂ ਕਹਿੰਦੇ ਚੇਂਜ ਆਵੇ, ਚੇਂਜ।
ਹਾਂ
ਤੁਹਾਡੀਆਂ ਵੀ ਇਸ ਗੱਲਾਂ ਤੇ ਇਹਨਾਂ ਗੱਲਾਂ ਬਾਰੇ ਸਾਰੇ ਬੁੱਧੀਜੀਵੀਆਂ 'ਚ ਹੁੰਦੀ ਹੈ ਗੱਲਬਾਤ, ਤੇ ਕੀ ਤੁਸੀਂ ਕੀ ਫਿਰ ਉਪਰਾਲਾ ਕਰ ਰਹੇ ਹੋ ਕੁਛ ਤੁਹਾਡੇ ਤਜਰਬੇ ਦਾ ਵੀ ਕਿਵੇਂ ਚੇਂਜ ਲਿਆਂਦੀ ਜਾ ਸਕਦੀ ਹੈ ਕੀ?
ਹਾਂ ਜੀ, ਹਾਂ ਜੀ, ਬਿਲਕੁਲ ਚੇਂਜ ਲਿਆਂਦੀ ਜਾ ਸਕਦੀ ਜੀ। ਉੱਥੇ ਜੋ ਜਿਹੜਾ ਉੱਥੋਂ ਦਾ ਕਨਸਟੀਟਿਊਸ਼ਨ ਹੈ, ਉਹਦੇ ਮੁਤਾਬਕ ਜਿਹੜੀ ਪਾਰਟੀ ਨੇ ਉਹਨਾਂ ਚੇਂਜ, ਜਿਹੜੀ ਚੰਗੀ ਪਾਰਟੀ ਉਸ ਨੇ ਲਿਆਉਣੀ ਹੈ।
ਜੀ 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 ਬਿਲਕੁਲ।
ਹਰ ਇੱਕ ਪਾਰਟੀ ਦੇ ਤੁਸੀਂ ਮੈਰਿਟਸ ਡਿਮੈਰਿਟਸ ਵੇਖ ਲਓ ਜੀ, ਤੁਹਾਨੂੰ ਪਤਾ ਵੀ ਜਿਹੜੀ ਬੈਨੀਫਿਟ ਆ for the people.
ਹਾਂਜੀ ਹਾਂਜੀ ਹੂੰ ਹੂੰ
Democracy is government for the people, of the people, by the people.
ਜੀ, By the people. ਜੀ
ਹਾਂ, ਉਹ ਵੇਖਣਾ ਸੀ ਵੀ ਕਿਵੇਂ ਚੱਲਣੀ ਹੈ।
ਜੀ
ਹੁਣ ਇੱਥੇ ਉਹਨਾਂ ਨੂੰ ਤਾਂ ਸੱਠ ਸੱਠ ਸਾਲ ਹੋ ਗਏ ਉਹ ਸਾਰੀਆਂ ਪਾਰਟੀਆਂ ਫਿਰਦੀਆਂ ਨੂੰ, ਉਹ ਤਾਂ ਇੱਕ ਪਾਸੇ ਦੂਜਾ ਉਹਦਾ ਕੋਈ ਨੋ ਡਿਫਰੈਂਸ।
ਜੀ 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 ਜੀ।
ਹੁਣ ਇੱਕ ਨਵੀਂ ਪਾਰਟੀ ਆ ਰਹੀ ਹੈ, ਐਵਰੀਬਾਡੀ ਸੀ ਦੇਖਣਾ ਦੇਖਦਾ।
ਸੋ ਸੋ ਅਸੀਂ ਦੇਖਿਆ ਵੀ ਆਸਟ੍ਰੇਲੀਆ ਦੇ ਵਿੱਚ ਜ਼ਿਆਦਾ ਜੋਸ਼ ਆ ਨਵੀਂ ਪਾਰਟੀ ਪ੍ਰਤੀ ਲੋਕ, ਇੱਥੇ ਵੀ ਹੈਗਾ।
ਇੱਥੇ ਵੀ ਐਵਰੀਬਾਡੀ, ਅਸੀਂ every day every day think about it.
Okay, so
ਨਾ, ਚੇਂਜ ਦਾ ਤਾਂ ਫਾਇਦਾ ਹੀ ਫਾਇਦਾ ਹੈ। ਚੇਂਜ ਦਾ ਤਾਂ ਹਮੇਸ਼ਾ, ਚਾਹੇ ਗਵਰਨਮੈਂਟ ਬਦਲਦੀ ਹੁੰਦੀ, ਚੇਂਜ ਦਾ ਤਾਂ ਫਾਇਦਾ ਹੀ ਆ ਕੋਈ ਨਾ ਕੋਈ।
Change ਦਾ ਫਾਇਦਾ ਹੀ ਹੈ। ਨਹੀਂ ਨਹੀਂ, ਚੇਂਜ ਹੀ ਅੱਗੇ ਦੋ ਜੇ ਚੇਂਜ ਦਾ ਵੀ ਇੱਕ ਉਹ ਆਪਾਂ ਹਰ ਵਾਰੀ ਚੇਂਜ ਲਿਆ ਕੇ ਵੇਖ ਲਈ, ਇੱਕ ਨਵੀਂ ਚੀਜ਼ ਨੂੰ ਤਾਂ ਜਿਹੜੀ ਨਵੀਂ ਚੀਜ਼ ਕੋਈ ਡਿਵੈਲਪ ਹੁੰਦੀ ਹੈ, ਹੁਣ ਨਵੀਆਂ ਨੇ ਤਾਂ ਹਰ
ਹਾਂ, ਉਹ ਦੇਖ ਲਈ ਲਿਆਓ ਲਿਆਓ।
ਤੁਸੀਂ ਤੁਸੀਂ ਸਾਰੇ ਇੱਥੇ ਆ ਗਏ ਹੋ, ਇੱਥੇ ਦੇ ਸਿਟੀਜ਼ਨ ਹੋ ਗਏ ਜਾਂ ਪੱਕੇ ਹੋ, ਤੁਸੀਂ ਤਾਂ ਹੁਣ ਕੋਈ ਹੋਰ ਤਾਂ ਸਪੋਰਟ ਕਰ ਨਹੀਂ ਸਕਦੇ, ਤਨ ਮਨ ਦੀ ਆਪਾਂ ਉੱਥੋਂ ਕਰ ਸਕਦੇ ਹਾਂ।
ਰੋਜ਼
ਉੱਥੇ ਜਾਣਾ ਜੀ ਇਲੈਕਸ਼ਨ ਵੇਲੇ ਸਾਰਿਆਂ ਨੇ ਜ਼ੋਰ ਲਾਵਾਂਗੇ, ਪੂਰਾ ਲਾਵਾਂਗੇ।
ਕਰ ਸਕਦੇ ਜੀ। ਸਾਰੇ ਇਲੈਕਸ਼ਨ ਵੇਲੇ ਸਾਰੇ ਉੱਥੇ ਹੋਵਾਂਗੇ, ਸਾਰੇ ਉੱਥੇ ਹੋਵਾਂਗੇ,
ਸੋ ਇਹ ਇਹੀ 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 ਮੈਂ ਪੁੱਛਣਾ ਚਾਹੁੰਦਾ ਸੀ
ਮੇਰੀ ਵੋਟ ਵੀ ਆ ਉੱਥੇ,
ਸਾਰੇ ਉੱਥੇ ਹੋਵਾਂਗੇ।
ਬਹੁਤ ਜਾਂਦੇ ਆ ਇੱਥੋਂ ਤਾਂ, ਬਹੁਤ ਜਾਂਦੇ ਆ।
ਸਾਰਿਆਂ ਨੇ ਜਾਣਾ ਉੱਥੇ।
ਜੀ। ਦੋ ਹਜ਼ਾਰ
ਸਿਆਲ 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 ਉੱਥੇ ਨਿਕਲਣਾ ਸਭ ਦਾ।
ਅਸੀਂ ਹਰ ਰੋਜ਼ ਨਹੀਂ ਤਾਂ ਦੂਜੇ ਤੀਜੇ ਨੂੰ ਫੋਨ ਵੀ ਕਰਦੇ ਆ, ਕੀ ਬਣ ਰਿਹਾ ਹੈ, ਕੀ ਆ ਰਿਹਾ ਹੈ, ਕੀ ਹੋ ਰਿਹਾ ਹੈ।
ਜੀ
ਲੋਕ ਲੋਕਾਂ ਨੂੰ ਜਾਗਰਤੀ ਤਾਂ ਆਊਗੀ ਜੇ ਅਸੀਂ ਵੀ ਉਹਨਾਂ ਨਾਲ ਗੱਲ ਕਰਾਂਗੇ।
ਨਾ ਕੋਈ ਨਾ ਕੋਈ ਨਵਾਂ ਆਇਆ ਹੀ ਰਹਿੰਦਾ ਬੰਦਾ, ਜਾ ਕੇ ਫਿਰੇ ਫਿਰਦੇ ਹੀ ਰਹਿੰਦੇ ਉੱਥੇ। ਕੋਈ ਨਾ ਕੋਈ ਨਵਾਂ ਬੰਦਾ, ਇੰਨੇ ਬੰਦੇ ਚ ਤਾਂ ਰੋਜ਼ ਹੀ ਆਇਆ ਰਹਿੰਦਾ ਇੱਥੇ।
ਜੀ ਜੀ ਬਿਲਕੁਲ, ਇਹ ਇਹੀ ਮੈਂ ਗੱਲ ਕਰਨੀ ਚਾਹੁੰਦਾ ਸੀ ਵੀ ਕਈ ਵਾਰੀ ਕੱਲਾ ਨਾ ਸਾਡਾ ਜਾਂ ਦੰਦਾਂ ਦੀ ਭੇੜ ਰਹਿ ਜਾਂਦਾ ਵੀ ਅਸੀਂ ਤੇ ਗੱਲਾਂ ਕਰਦੇ ਆ ਮੁਕਾਉਣੇ ਆ।
ਨਹੀਂ ਨਹੀਂ ਨਹੀਂ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਬੱਚੇ ਸਾਈਡ ਨਹੀਂ ਨਾ ਕਰਦੇ, ਹਰ ਇੱਕ ਬੰਦੇ ਨੂੰ ਉਹਨੂੰ ਮੈਰਿਟਸ ਡਿਮੈਰਿਟਸ ਨਹੀਂ ਦੱਸਦੇ, ਉਹਨੂੰ ਦੱਸਦੇ ਨਹੀਂ ਵੀ ਕੀ ਹੋ ਰਿਹਾ ਯੂਰਪ 'ਚ, ਕੀ ਹੋ ਰਿਹਾ ਕੈਨੇਡਾ, ਕਿਵੇਂ ਗੌਰਮੈਂਟ ਚੱਲਦੀ ਹੈ, ਉਹ ਕਿਵੇਂ ਚੱਲਦੀ ਹੈ, ਉਹਨਾਂ ਨੂੰ ਡਿਸਕਸ ਕਰਕੇ ਦੱਸਦੇ ਆ ਵੀ ਤੁਸੀਂ ਵੀ ਕਰ ਲਓ।
ਜੀ ਜਦ ਸੋ ਸਿਆਸੀ ਪਾਰਟੀਆਂ ਨੂੰ ਚੈਲੰਜ ਆ ਜੀ। ਇਹ ਸਿਆਸੀ ਪਾਰਟੀਆਂ ਅਕਸਰ ਕਹਿੰਦੇ ਨੇ ਵੀ ਹਮੇਸ਼ਾ ਬਦਲਾਅ ਵਿਦੇਸ਼ ਚੋਂ ਆਉਂਦਾ, ਤਾਂ ਇਹ ਵਿਦੇਸ਼ ਬਦਲਾਅ ਲਿਆਉਣ ਲਈ ਤਿਆਰ ਬੈਠਾ, ਤੇ ਹੁਣ ਜਾਂ ਤਾਂ ਸੁਧਰ ਜਾਓ ਜਾਂ ਸਿੱਧੀ ਲੀਹ ਤੇ ਆ ਜਾਓ, ਤੇ ਜਾਂ ਫਿਰ ਕਹਿੰਦੇ ਨਹੀਂ ਤਾਂ ਫਿਰ ਅਸੀਂ ਨਵਿਆਂ ਨੂੰ ਤਾਂ ਅਜਮਾਉਣਾ ਹੀ ਅਜਮਾਉਣਾ।
ਹਰੀਜਨਾਂ ਦਾ ਮਹੱਲਾ ਸਾਡੇ ਬਰਾਬਰ ਪਰਲੇ
ਉਹ ਵੀ ਕਰ ਲੈਂਦੇ, ਉਹ ਵੀ ਮੈਂ ਕਹੀ
ਜੀ ਜੀ ਜੀ
ਉੱਥੇ ਅੱਗੇ ਕਾਂਗਰਸ ਦੇ ਲੱਗੇ ਹੁੰਦੇ ਸੀ ਬੋਰਡ ਬੜੇ ਬੜੇ।
ਜੀ।
ਹੁਣ ਐਤਕੀ ਉੱਥੇ ਕੇਜਰੀਵਾਲ ਦੀ ਫੋਟੋ ਦੇ ਨਾਲ ਉਹਨੇ ਆਪਦੇ ਫੋਟੋ ਲਾਏ ਹੋਏ ਆ।
ਸੋ ਫਿਰ ਮੈਨੂੰ ਤਾਂ ਐਂ ਲੱਗਿਆ ਇੱਥੇ ਬੈਠ ਕੇ ਵੀ ਕਹਿ ਦਿਆਂ ਮੈਂ ਕੇਜਰੀਵਾਲ ਜਿੰਦਾਬਾਦ।
ਨੋ, ਇਹ ਪਰਮਾਤਮਾ ਦੇ ਹੱਥ ਆ।
ਅਸੀਂ ਨਾਰਾ ਲਾ ਦਿੰਦੇ ਹਾਂ, ਇਹਦੇ ਕਹਿਣਾ ਹੀ ਕਹਿਣਾ ਕਹਿਣਾ ਕੀ ਹੈ, ਇਹ 'ਚ ਕੋਈ ਸ਼ੱਕ ਤਾਂ ਨਹੀਂ ਹੈ,
ਭਾਈ ਸਾਹਿਬ,
ਗੋਡ ਨੋਜ਼।
ਕੋਈ ਸ਼ੱਕ ਨਹੀਂ ਇਹਦੇ 'ਚ।
ਅਸੀਂ ਸਾਰੇ ਭੁੱਖੇ ਆ। ਜਦੋਂ ਸਾਨੂੰ ਨੋਟ ਮਿਲੇ, ਸ਼ਰਾਬ ਮਿਲੀ, ਹੋਰ ਕੁਝ ਮਿਲਿਆ, ਅਸੀਂ ਕਹਿਣਾ ਸਾਨੂੰ ਕਿਸੇ ਨੇ ਕੀ ਪੁੱਛਣਾ, ਚੱਲ ਦਿਓ ਵੋਟ ਬਾਦਲ ਨੂੰ। ਇਹ ਵੀ ਹੋਣਾ ਸਭ ਕੁਝ।
ਜ਼ਰੂਰ ਆਊਗੀ ਚੇਂਜ।
ਚੇਂਜ ਜ਼ਰੂਰ ਆਊਗੀ, ਪਰ ਜੇ ਲੋਕ
ਸੋ
ਇੱਥੇ ਜਿਵੇਂ ਇੱਥੇ ਚੇਂਜ ਆਈ ਹੈ ਨਾ, ਐਤਕੀ ਐਨ ਡੀ ਪੀ ਆ ਗਈ ਤੇ ਪੁਰਾਣੀ ਚਾਲੀ ਸਾਲ ਦੀ ਪਾਰਟੀ ਦੇ ਜੜ੍ਹਾਂ ਕੱਢ ਦਿੱਤੀਆਂ, ਉਹ ਯੰਗ ਤਬਕੇ ਨੇ ਕੱਢੀਆਂ। ਇਹ ਕਿਹੜੇ ਹੁਣ ਇੰਡੀਆ 'ਚ ਵੀ ਆਸ ਕੀਤੀ ਜਾ ਸਕਦੀ ਹੈ।
ਸੋ ਇਹ ਇੱਕ ਵਾਰਨਿੰਗ ਸਮਝੋ, ਅਸੀਂ ਇੱਕ ਮੀਡੀਆ ਚਲਾਉਣੇ ਆ, ਮੀਡੀਆ ਨਾਤੇ ਅਸੀਂ ਕਿਸੇ ਦੇ ਨਹੀਂ, ਸਾਡੇ ਲਈ ਸਾਰੇ ਬਰਾਬਰ ਆ। ਪਰ ਜੋ ਅੱਜ ਆ ਤੁਸੀਂ ਦੇਖ ਰਹੇ ਹੋ, ਇਹ ਕੋਈ ਸਕ੍ਰਿਪਟਡ ਨਹੀਂ, ਕੋਈ ਡਾਇਲੌਗ ਨਹੀਂ ਲਿਖੇ, ਕੋਈ ਅਸੀਂ ਮੱਥ ਕੇ ਪ੍ਰੋਗਰਾਮ ਨਹੀਂ ਕਰਿਆ। ਸੜਕ ਤੇ ਜਾਂਦਿਆਂ ਨੇ ਇੱਕ ਬੋਰਡ ਪੜ੍ਹਿਆ, ਅੰਦਰ ਦੇਖਿਆ ਸਾਡੇ ਬਜ਼ੁਰਗ ਬੈਠੇ ਆ, ਤੇ ਬਜ਼ੁਰਗਾਂ ਦੀ ਅੰਦਰਲੀ ਗੱਲਬਾਤ ਤੁਸੀਂ ਡਾਇਰੈਕਟ ਸੁਣੀ ਆ, ਜਿਹਦੇ 'ਚ ਕੋਈ ਵੀ ਐਡੀਟਿੰਗ ਕੁਝ ਨਹੀਂ ਹੈ। ਸੋ ਇਹ ਤੁਹਾਡੇ ਲਈ ਇੱਕ ਹੁਣ ਇੱਕ ਸਵਾਲ ਵੀ ਆ ਵੀ ਤੁਸੀਂ ਕਿਹਦੀ ਮਦਦ ਕਰਨੀ ਆ ਤੇ ਕਿਵੇਂ ਕਰਨੀ ਆ, ਤੇ ਇਹ ਤੁਹਾਡੇ ਲਈ ਇੱਕ ਜਿਹੜਾ ਚੈਲੰਜ ਵੀ ਆ ਤੇ ਕਿਰਾਇਆ ਵੀ ਆ। ਉਹ ਮੈਂ ਗੱਲ ਕਰ ਰਿਹਾ ਸੀ, ਉੱਥੇ ਚਿੰਤਨ ਹੋ ਰਿਹਾ ਨਾ ਸਾਰਿਆਂ ਦਾ ਵੀ ਅਸੀਂ ਬੋਝ ਢੋਈ ਜਾਂਦੇ ਆ, ਜਿਹੜਾ ਪੰਜਾਬ ਦਾ ਬੋਝ ਬੜਾ ਢੋਨੇ ਆ। ਤੇ ਤੁਸੀਂ ਕੀ ਲੱਗਦਾ ਤੁਹਾਨੂੰ, ਕਿਉਂਕਿ ਕਈ ਵਾਰੀ ਐਂ ਹੁੰਦਾ ਵੀ ਉਹ ਚਾਰ ਬੰਦੇ ਹੋ ਸਕਦਾ ਆਪ ਪਾਰਟੀ ਦੇ ਹੋਣ ਜਿਹੜੇ ਇੱਥੇ ਬੈਠੇ ਹੋਣ, ਪਰ ਤੁਸੀਂ ਵੀ ਆਪਣੀ ਰਾਏ ਦਿਓ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਦਿਨਾਂ 'ਚ ਕੀ ਹੋਣ ਜਾ ਰਿਹਾ ਸਤਾਰਾਂ 'ਚ ਪੰਜਾਬ 'ਚ ਇਲੈਕਸ਼ਨਾਂ 'ਚ?
ਪੰਜਾਬ 'ਚ ਕੀ ਹੋਣਾ ਜੀ, ਉੱਥੇ ਆਪਸ ਵਿੱਚ ਹੀ ਪਾਰਟੀਆਂ ਲੜੀ ਜਾਂਦੀਆਂ, ਲੋਕਾਂ ਨੂੰ ਬੇਵਕੂਫ ਬਣਾਈ ਜਾਂਦੀਆਂ। ਹੁਣ ਦੇਖੋ ਬਾਅਦ 'ਚ ਕੀ ਹੁੰਦਾ।
ਤੁਸੀਂ ਕੋਈ ਕੋਸ਼ਿਸ਼ ਕਰ ਰਹੇ ਹੋ ਕਿਸੇ ਕਿਸਮ ਦੀ?
ਸਾਡੀ ਕੀ ਕੋਸ਼ਿਸ਼ ਹੋ ਸਕਦੀ ਹੈ ਇੱਥੋਂ?
ਜੀ ਜੀ, ਇਹੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਇੱਥੋਂ ਬੈਠੇ ਇਕੱਲੇ ਅਸੀਂ ਚਿੰਤਾ ਹੀ ਕਰ ਸਕਦੇ ਹਾਂ, ਹੋਰ ਕੀ ਕਰ ਸਕਦੇ।
ਇਹ ਤਾਂ ਚਿੰਤਾ ਹੀ ਚਿੰਤਾ ਹੈ, ਹੋਰ ਕੁਝ ਬਿਲਕੁਲ।
ਜੀ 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 ਬਿਲਕੁਲ।
ਉਹਨਾਂ ਦੇ।
ਤੇ ਐਕਸਰਸਾਈਜ਼ ਦਾ ਸਮਾਨ ਆ, ਜਿਹਨਾਂ ਨੂੰ ਲੋੜ ਹੁੰਦੀ ਆ ਉਹ ਐਕਸਰਸਾਈਜ਼ ਕਰਦੇ ਆ ਇੱਥੇ।
ਅੱਛਾ ਜੀ,
ਤੁਹਾਨੂੰ ਸਭ ਤੋਂ ਵੱਡੀ ਚੀਜ਼ ਮੈਂ ਆਹ ਦਿਖਾਉਣੀ ਆ ਕਿ ਜਿਹੜਾ ਆਟੋਮੈਟਿਕ ਸਪ੍ਰਿੰਕਲਿੰਗ ਸਿਸਟਮ ਆ ਨਾ, ਇਹ 'ਤੇ ਸਾਡੇ ਬਹੁਤ ਪੈਸੇ ਲੱਗੇ ਆ, ਕਮ ਸੇ ਕਮ ਇੱਕ ਲੱਖ ਚਾਰ ਚਾਰ ਹਜ਼ਾਰ ਡਾਲਰ ਲੱਗੇ।
ਅੱਛਾ ਜੀ,
ਇਹਦੀ ਆਹ ਸਾਰੀ ਮਸ਼ੀਨਰੀ ਆ, ਇਹਦਾ ਪਲਾਂਟ ਆ ਸਾਰਾ ਹੀ।
ਅੱਛਾ, ਇੱਥੇ ਪਲਾਂਟ ਲੱਗਿਆ ਹੋਇਆ।
ਹਾਂਜੀ, ਆਹ ਇਹਦਾ ਪਲਾਂਟ ਲੱਗਾ ਆ, ਆਟੋਮੈਟਿਕ ਆ। ਅਗਰ ਇਹਨੂੰ ਅੱਗ ਲੱਗ ਜਾਏ ਕਿਸੇ ਤਰੀਕੇ ਨਾਲ, ਕੋਈ ਗੱਲ ਹੋ ਜਾਏ, ਤੇ ਆਟੋਮੈਟਿਕਲੀ ਇਹ ਸਪ੍ਰਿੰਕਲਿੰਗ ਸਿਸਟਮ ਨੇ ਉਸ ਨੂੰ ਬੁਝਾ ਦੇਣੀ ਸਭ।
ਹਾਂ, ਅੱਛਾ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ,
ਸੋ ਬਹੁਤ ਵਧੀਆ ਲੱਗਿਆ ਜੀ ਸਾਰਾ ਕੁਝ ਦੇਖ ਕੇ।
Thank you very much.
ਹਾਂਜੀ, ਜੋ ਦੁਨੀਆ ਭਰ ਦੇ ਵਿੱਚ ਜਿਹੜੇ ਸਾਡੇ ਸਰੋਤੇ ਆ ਜੀ, ਉਹਨਾਂ ਨੂੰ ਜਾਂ ਦਰਸ਼ਕ ਆ, ਉਹਨਾਂ ਨੂੰ ਬਹੁਤ ਚੰਗਾ ਲੱਗਾ।
ਹਾਂ, ਚੰਗਾ, thank.